ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਹੋਰ ਸਾਰੇ ਵੀਰ ਠੀਕ ਠਾਕ ਜੀ? ਤੇ ਸ਼ਲਗਮ ਦੀ ਕਰਨ ਦੇ ਆ ਜੀ ਬਿਜਾਈ ਅੱਜ। ਇਹਦੇ ਬਾਰੇ ਨਾ ਆਪਾਂ ਦੱਸਦੇ ਆ ਸਾਰੇ ਭਰਾਵਾਂ ਨੂੰ ਸਭ ਤੋਂ ਟੌਪ ਦਾ ਬੀਜ ਤੇ ਕੀ ਕੁਝ ਇਹਨੂੰ ਖਾਦ ਖੁਰਾਕ ਪਾਉਣੀ ਆ, ਕਿਹੜੀ ਵੈਰਾਈਟੀ ਆ, ਕਿੰਨਾ ਬੀਜ ਪਾਉਣਾ, ਕਿਹੜੀ ਵੈਰਾਈਟੀ ਦਾ ਕਿੰਨਾ ਬੀਜ ਪਾਉਣਾ, ਤੇ ਇਹਦੇ ਬਾਰੇ ਕਰਦੇ ਹਾਂ ਗੱਲ ਆਪਾਂ ਕਿਹੜੇ ਤਰੀਕੇ ਨਾਲ ਬੀਜਣਾ। ਤੇ ਸਭ ਤੋਂ ਪਹਿਲਾਂ ਤੇ ਇਹਨੂੰ ਜ਼ਮੀਨ ਆਪਾਂ ਬਣਾ ਲੈਣੀ ਪੂਰੀ। ਇਹਨੂੰ ਕੋਈ ਬਹੁਤੀ ਜ਼ਿਆਦਾ ਜੇ ਆਪਾਂ ਕਹੀਏ ਜਿਵੇਂ ਆਲੂ ਵਾਸਤੇ ਜਾਂ ਗਾਜਰ ਵਾਸਤੇ ਆਪਾਂ ਮਟਰ ਵਾਸਤੇ ਜ਼ਮੀਨ ਬਣਾਉਂਦੇ, ਉਹ ਜ਼ਮੀਨ ਨਹੀਂ, ਇਹਨੂੰ ਥੋੜ੍ਹੀ ਘੱਟ ਵੀ ਜ਼ਮੀਨ ਬਣ ਜੇ ਚੱਲ ਜਾਂਦਾ, ਕੋਈ ਦਿੱਕਤ ਨਹੀਂ। ਬਹੁਤੀ ਜੇ ਆਪਾਂ ਕਹੀਏ ਬਹੁਤੀ ਭੁੱਬਲ ਪੈਲੀ ਹੈ ਨਾ, ਜ਼ਿਆਦਾ ਬਰੀਕ ਉਹ ਕਰਨ ਦੀ ਲੋੜ ਨਹੀਂ। ਪਹਿਲੇ ਨੰਬਰ 'ਤੇ ਇਹਦੀ ਖਾਦ ਖੁਰਾਕ ਦੀ ਗੱਲ ਕਰ ਲਈਏ, ਖਾਦ ਇਹਦੇ ਵਿੱਚ ਪੈਣੀ ਆ ਜੀ ਇੱਕ ਬੈਗ ਡਾਇਆ, ਇੱਕ ਬੈਗ ਪੋਟਾਸ਼। ਪੋਟਾਸ਼ ਹੈ ਜਿਹੜੀ ਇਹਨੂੰ ਜ਼ਰੂਰੀ ਪਾਉਣੀ ਆ, ਲਾਜ਼ਮੀ ਪਾਉਣੀ ਹੀ ਪਾਉਣੀ ਆ, ਕਿਉਂਕਿ ਜਿਹੜਾ ਆਪਾਂ ਘਰ ਵਾਸਤੇ ਆ ਸ਼ਟਾਲੇ 'ਚ ਆਮ ਸ਼ਲਗਮ ਬਰਸੀਮ ਕਈ ਕਹਿ ਦਿੰਦੇ, ਚਲੋ ਕਈ ਏਰੀਆ ਦੇ ਵਿੱਚ, ਆਪਣੇ ਇੱਧਰ ਸ਼ਟਾਲਾ ਹੀ ਕਹਿ ਦਿੰਦੇ ਮਾਝੇ 'ਚ। ਤੇ ਉਹਦੇ ਵਿੱਚ ਜਿਹੜੀ ਆਪਾਂ ਸ਼ਲਗਮ ਦੀ ਕਰਦੇ ਹਾਂ ਬਿਜਾਈ, ਤੇ ਉਹਦਾ ਇਹ ਆ ਕਿ ਉੱਥੇ ਤੇ ਚਲੋ ਘਰ ਵਾਸਤੇ ਹੈ ਨਾ ਆਪਾਂ ਚਾਹੀਦੇ ਹੁੰਦੇ ਆ, ਕੋਈ ਬਹੁਤੀ ਕੁਆਲਿਟੀ ਦੀ ਲੋੜ ਨਹੀਂ ਹੁੰਦੀ। ਜਿਹੜਾ ਸ਼ਲਗਮ ਆਪਾਂ ਬੀਜਣਾ ਏ ਮੰਡੀ ਵਾਸਤੇ, ਵਿਕਰੀ ਵਾਸਤੇ, ਉਹਦੇ ਵਿੱਚ ਕੁਆਲਿਟੀ ਆਪਣੀ ਹੋਊਗੀ ਤੇ ਰੇਟ ਵਧੀਆ ਮਿਲੂਗਾ, ਵਿਕਰੀ ਵੀ ਸੌਖੀ ਹੋ ਜੂਗੀ, ਛੇਤੀ ਵਿਕ ਜੂਗਾ। ਤੇ ਇਸ ਕਰਕੇ ਉਹਦਾ ਜਿਹੜਾ ਹੈਗਾ ਏ ਪੋਟਾਸ਼ ਉਹਨੂੰ ਜ਼ਰੂਰੀ ਪਾਓ। ਡਾਇਆ ਕੋਈ ਬਹੁਤੀ ਜ਼ਰੂਰਤ ਨਹੀਂ, ਇੱਕ ਬੈਗ ਡਾਇਆ, ਇੱਕ ਬੈਗ ਪੋਟਾਸ਼। ਇਹਦੇ ਦੋ ਤਰੀਕੇ ਆ ਜੀ ਬਿਜਾਈ ਕਰਨ ਦੇ। ਪਹਿਲਾ ਤਰੀਕਾ ਤੇ ਹੈਗਾ ਏ ਜਿਵੇਂ ਆ ਵੱਟਾਂ, ਆਹ ਵੇਖੋ ਅਸੀਂ ਕੱਢੀਆਂ, ਠੀਕ ਆ ਵੱਟਾਂ ਵੱਟਾਂ, ਤੇ ਉਹਦੇ ਵਿੱਚ ਉੱਪਰ ਕੱਲੀ ਕੱਲੀ ਖੇਲ ਖੇਲ ਦੇ ਉੱਪਰ ਕੇਰਾ ਕਰਨਾ। ਇਹ ਤੇ ਇੱਕ ਤਰੀਕਾ ਹੈਗਾ ਏ ਕਿ ਛੱਟਾ ਦੇ ਦੇਣਾ ਤੇ ਛੱਟਾ ਦੇ ਕੇ ਫਿਰ ਖੇਲਾਂ ਕੱਢ ਦੇਣੀਆਂ। ਉਹਦੇ ਵਿੱਚ ਹੁਣ ਬੀਜ ਦੀ ਮਾਤਰਾ ਜੇ ਆਪਾਂ ਗੱਲ ਕਰ ਲਈਏ, ਬੀਜ ਅਸੀਂ ਵਰਤਦੇ ਹੁੰਦੇ ਆ ਜੀ ਸਭ ਤੋਂ ਨੰਬਰ ਵਨ ਬੀਜ ਤੇ ਸਭ ਤੋਂ ਟੌਪ ਦਾ ਬੀਜ ਕਲਾਊਜ ਦਾ, ਕਲਾਊਜ ਦਾ ਪਰਪਲ ਵਾਈਟ ਟੌਪ, ਠੀਕ ਹੈ ਜੀ। ਇਹ ਬੀਜ ਆਪਾਂ ਵਰਤਦੇ ਹਾਂ। ਹੋਰ ਕੋਈ ਬੀਜ ਅੱਜ ਤੱਕ ਵਰਤੇ ਨਹੀਂ, ਇੱਕੇ ਸਾਲ ਓਂਕਾਰ ਦਾ ਵਰਤਿਆ ਇਹ ਬੀਜ ਤੇ, ਪਰ ਇਹਦੇ ਨਾਲ ਦੀ ਕੁਆਲਿਟੀ ਨਹੀਂ ਹੈਗੀ ਕਲਾਊਜ ਵਾਲੇ ਨਾਲ ਦੀ। ਤੇ ਇਹ ਜੇ ਆਪਾਂ ਨਾ ਕੇਰਾ ਕਰਨਾ ਹੈ ਵੱਟਾਂ ਦੇ ਉੱਪਰ, ਕੱਲੀ ਕੱਲੀ ਵੱਟ ਤੇ ਕੇਰਾ ਕਰਨਾ ਪੈਣਾ ਜੀ, ਠੀਕ ਹੈ ਜੀ। ਉਹਦੇ ਵਿੱਚ ਇੱਕ ਕਿਲੋ ਬੀਜ ਪ੍ਰਤੀ ਏਕੜ ਤੇ ਕੇਰਾ ਕਰਕੇ ਤੇ ਪਤਲੀ ਪਤਲੀ ਮਿੱਟੀ ਪਾਉਣੀ ਪੈਣੀ, ਉਹ ਖਪਾ ਬਹੁਤ ਜ਼ਿਆਦਾ ਜੀ, ਜੇ ਆਪਾਂ ਉਸ ਤਰੀਕੇ ਨਾਲ ਕਰ ਸਕਦੇ ਹਾਂ। ਜੇ ਨਹੀਂ ਉਹ ਤਰੀਕਾ ਤੇ ਆਹ ਜਿਹੜਾ ਬੀਜ ਆ, ਇਹ ਕਈ ਭਰਾ ਡੇਢ ਵੀ ਪਾ ਦਿੰਦੇ ਆ, ਕਈ ਭਰਾ ਦੋ ਕਿਲੋ ਪਾ ਦਿੰਦੇ, ਅਸੀਂ ਉੱਦਾਂ ਦੋ ਕਿਲੋ ਨੂੰ ਪਾਉਂਦੇ ਹੁੰਦੇ ਹਾਂ। ਦੋ ਕਿਲੋ ਪ੍ਰਤੀ ਏਕੜ ਦਾ ਛੱਟਾ ਦੇ ਲਓ। ਛੱਟਾ ਤੁਸੀਂ ਕਿੱਦਾਂ ਦੇ ਸਕਦੇ ਜੇ ਕਿ ਯੂਰੀਆ ਨੂੰ ਪਾਉਣੀ ਹੁੰਦੀ ਆ, ਬਰੀਕ ਦਾਣੇਦਾਰ ਯੂਰੀਆ ਜਿਹੜੀ, ਇੱਕ ਯੂਰੀਆ ਪਾਉਣੀ ਆਪਾਂ ਇਹਨੂੰ ਸ਼ਲਗਮ ਨੂੰ ਖੇਲਾਂ ਕੱਢਣ ਤੋਂ ਪਹਿਲਾਂ। ਤੇ ਚਾਹੇ ਤੁਸੀਂ ਤੀਹ ਕੁ ਕਿਲੋ ਯੂਰੀਆ ਲੈ ਲਓ, ਤੀਹ ਕਿਲੋ ਯੂਰੀਆ ਦੇ ਵਿੱਚ ਇਹਨੂੰ ਦੋ ਕਿਲੋ ਬੀਜ ਨੂੰ ਇਹਨੂੰ ਰਲਾ ਕੇ ਤੇ ਛੱਟਾ ਦੇ ਦਿਓ, ਫਿਰ ਉੱਪਰ ਖੇਲਾਂ ਕੱਢ ਦਿਓ, ਫਿਰ ਮਿੱਟੀ ਮਿੱਟੀ ਪਾਉਣ ਦੀ ਕੋਈ ਲੋੜ ਨਹੀਂ, ਕੋਈ ਕੋਈ ਨਹੀਂ। ਤੇ ਇੱਕ ਵੈਰਾਈਟੀ ਨਾ ਹੋਰ ਆਉਂਦੀ ਆ, ਅਸੀਂ ਵੀ ਐਤਕੀ ਥੋੜ੍ਹਾ ਉਹਦਾ ਥੋੜ੍ਹੀ ਜਿਹੀ ਬੀਜਣ ਲੱਗੇ ਸੀ, ਜ਼ਿਆਦਾ ਨਹੀਂ ਬੀਜਣਾ, ਥੋੜ੍ਹਾ ਕੁ ਬਸ, ਉਹ ਵੀ ਤੁਹਾਨੂੰ ਦੱਸਦੇ ਹਾਂ। ਉਹ ਹੈਗੀ ਆ ਜੀ ਆ ਫਰੀਦ ਸੀਡ ਵਾਲਿਆਂ ਦੀ। ਇਹ ਹੈਗਾ ਇਹ ਪਰਪਲ ਵਾਈਟ, ਜਿਵੇਂ ਉਹ ਦੂਸਰਾ ਨਾ ਜਿਹੜਾ ਆਪਣਾ ਕਲਾਊਜ ਦਾ ਆਉਂਦਾ, ਉਹ ਤੇ ਹੈਗਾ ਨਾ ਪਰਪਲ ਵਾਈਟ ਟੌਪ, ਇਹ ਹੈਗਾ ਇਹ ਪਰਪਲ ਟੌਪ, ਬਸ ਪਰਪਲ ਵਾਈਟ ਟੌਪ ਨਹੀਂ ਹੈ। ਤੇ ਇਹ ਵੀ ਬੀਜਣ ਲੱਗੇ ਆ। ਜਿਹੜਾ ਇਹਦਾ ਬੀਜ ਆ ਨਾ, ਆਹ ਦੱਸ ਦਈਏ, ਜਿਹੜਾ ਆਹ ਫਰੀਦ ਵਾਲਾ ਜਿਹੜਾ ਇਹਦਾ ਬੀਜ ਇਹ ਪੈਣਾ ਜੀ, ਜੇ ਆਪਾਂ ਉੱਪਰ ਕੇਰਾ ਕਰਨਾ ਤੇ ਡੇਢ ਕਿਲੋ, ਜੇ ਛੱਟਾ ਦੇਣਾ ਤੇ ਤਿੰਨ ਕਿਲੋ ਪ੍ਰਤੀ ਏਕੜ, ਕਿਉਂਕਿ ਇਹਦਾ ਬੀਜ ਬਹੁਤ ਮੋਟਾਈ 'ਚ ਹੁੰਦਾ। ਇਹ ਬੀਜ ਮੋਟਾ ਜਿਹੜਾ ਕਲਾਊਜ ਦੇ ਜਿਹੜੇ ਭਰਾ ਸ਼ਲਗਮ ਬੀਜਦੇ ਉਹਨਾਂ ਨੂੰ ਪਤਾ, ਉਹ ਬੀਜ ਬਹੁਤ ਜ਼ਿਆਦਾ ਬਰੀਕ ਹੁੰਦਾ। ਠੀਕ ਹੈ ਜੀ। ਤੇ ਜਿਹੜੀ ਆਪਾਂ ਗੱਲ ਕਰ ਲਈਏ ਉੱਪਰ ਸਪਰੇਅ ਦੀ, ਪਾਣੀ ਲਾਉਣ ਤੋਂ ਬਾਅਦ ਇੱਥੇ ਆਪਾਂ ਸਟੋਮ ਦੀ ਸਪਰੇਅ ਕਰ ਸਕਦੇ ਹਾਂ, ਹੋਰ ਕੋਈ ਸਪਰੇਅ ਇੱਥੇ ਕਰਨੀ ਨਹੀਂ ਹੁੰਦੀ ਵਾਸਤੇ। ਚੌੜੀ ਪੱਤੀ ਜਿੱਥੇ ਹੇਠ ਸਿੱਟ ਦੀ ਦਿੱਕਤ ਆਉਂਦੀ, ਚਲੋ ਸਾਡੇ ਤੇ ਝੋਨੇ ਵਾਲੀਆਂ ਪੈਲੀਆਂ ਸਾਨੂੰ ਕੋਈ ਦਿੱਕਤ ਆਉਂਦੀ ਨਹੀਂ। ਤੇ ਅਸੀਂ ਇਸ ਵਾਰ ਨਾ, ਚਲੋ ਅੱਗੇ ਤੇ ਅਸੀਂ ਕੇਰਾ ਹੀ ਕਰਦੇ ਹੁੰਦੇ ਹਾਂ, ਇਸ ਵਾਰ ਅਸੀਂ ਛੱਟਾ ਦੇ ਕੇ ਤੇ ਫਿਰ ਖੇਲਾਂ ਕੱਢਣ ਦੇ। ਜਿਹੜਾ ਕਲਾਊਜ ਵਾਲਾ ਇਹ ਪਾਉਂਦੇ ਆਪਾਂ ਪ੍ਰਤੀ ਏਕੜ ਦਾ ਲਾ ਲਓ ਵੀ ਦੋ ਕਿਲੋ, ਜਿਹੜਾ ਹੈਗਾ ਇਹ ਦੂਸਰਾ ਇਹ ਪਾਉਂਦੇ ਆ ਤਿੰਨ ਕਿਲੋ ਪ੍ਰਤੀ ਏਕੜ ਦਾ। ਚਲੋ ਉਹ ਥੋੜ੍ਹਾ ਹੀ ਥਾਂ ਬੀਜਣਾ, ਏਕੜ ਦੇ ਹਿਸਾਬ ਨਾਲ ਤੁਹਾਨੂੰ ਦੱਸਤਾ ਉਹ ਤਿੰਨ ਕਿਲੋ ਦਾ ਹਿਸਾਬ। ਤੇ ਪੈਂਤੀ ਕੁ ਦਿਨ ਦੇ ਵਿੱਚ ਸ਼ਲਗਮ ਤਿਆਰ ਹੋ ਜਾਂਦਾ। ਜੇ ਬਾਰਿਸ਼ਾਂ ਬੂਰਸ਼ਾਂ ਹੋ ਜਾਣ ਫਿਰ ਪੰਜ ਸੱਤ ਦਸ ਦਿਨ ਵੱਧ ਵੀ ਲੱਗ ਸਕਦੇ ਆ, ਕਿਉਂਕਿ ਉਹਦੇ ਨਾਲ ਸ਼ਲਗਮ ਫਿਰ ਵੀ ਚੱਲਣ 'ਚ ਟਾਈਮ ਲੱਗ ਜਾਂਦਾ, ਚਾਹੇ ਉੱਗੇ ਤੋਂ ਬਾਰਿਸ਼ ਆ ਜੇ। ਜੇ ਬਾਰਿਸ਼ ਨਾ ਪਵੇ ਤਾਂ ਪੈਂਤੀ ਕੁ ਦਿਨ ਦੇ ਵਿੱਚ ਇਹ ਸ਼ਲਗਮ ਦੀ ਫਸਲ ਜਿਹੜੀ ਤਿਆਰ ਹੋ ਜਾਂਦੀ ਆ। ਬਾਕੀ ਅਗਾੜੀ ਜਿਵੇਂ ਵੀ ਖਾਦਾਂ ਸਪਰੇਵਾਂ ਕੁਝ ਵੀ ਹੋਊਗਾ, ਉਹਦੇ ਬਾਰੇ ਆਪਾਂ ਸਾਰੇ ਭਰਾਵਾਂ ਨੂੰ ਦੱਸਾਂਗੇ। ਓਕੇ ਜੀ, ਧੰਨਵਾਦ ਜੀ।